ਮੇਰਾ ਨਾਂ ਹਰਪ੍ਰੀਤ ਕੌਰ ਹੈ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਤੁਹਾਨੂੰ ਵੇਹੜੇ ਦਾ ਬੂਟੇ ਬੂਟੇ ਦੀ ਫੋਟੋ ਵੇਖ ਕੇ ਕਹਾਣੀ ਸੁਣਾਉਣ ਜਾ ਰਹੀ ਹਾਂ। ਇੱਕ ਮਿੰਕੀ ਨਾਂ ਦੀ ਕੁੜੀ ਸੀ ਅਤੇ ਉਸ ਨੂੰ ਖੇਡਣ ਦਾ ਮਨ ਹੋ ਰਿਹਾ ਸੀ। ਉਹ ਉੱਚੀ ਉੱਚੀ ਬੋਲਣ ਲੱਗੀ, "ਵੇਲਣ ਆਪੀ ਵੇਲਣਾ, ਆ ਜਾਓ ਜਿਹਨੇ ਖੇਡਣਾ, ਵੇਲਣ ਆਪੀ ਵੇਲਣਾ, ਆ ਜਾਓ ਜਿਹਨੇ ਖੇਡਣਾ।" ਅਤੇ ਸਾਰੇ ਪਿੰਡ ਦੇ ਬੱਚੇ ਇਕੱਠੇ ਹੋ ਕੇ ਆ ਗਏ ਅਤੇ ਖੇਡਣ ਲੱਗੇ ਅਤੇ ਮਿੰਕੀ ਦੇ ਮਿੰਕੀ ਪੌਦੇ ਲਾਉਣ ਲੱਗੀ। ਸਾਰੇ ਜਾਣੇ ਪੌਦੇ ਰਲ ਮਿਲ ਕੇ ਪੌਦੇ ਲਗਾਉਣ ਲੱਗੇ ਅਤੇ ਮਿੰਕੀ ਦੇ ਪੈਰ 'ਚ ਕੰਡਾ ਚੁੱਭ ਗਿਆ ਅਤੇ ਸਾਰੇ ਜਾਣੇ ਰਲ ਕੇ ਕੰਡਾ ਕੱਢਣ ਲੱਗੇ ਅਤੇ ਉਸ ਤੋਂ ਬਾਅਦ ਸਾਰੇ ਜਾਣੇ ਕਹਿਣ ਲੱਗੇ, "ਹਾਏ ਕੰਡਾ ਚੁੱਭ ਗਿਆ, ਹਾਏ ਕੰਡਾ ਚੁੱਭ ਗਿਆ।" ਸਾਰੇ ਜਾਣੇ ਜਦੋਂ ਰਲ ਕੇ ਉਸਦਾ ਕੰਡਾ ਕੱਢ ਦਿੱਤਾ ਅਤੇ ਸਾਰੇ ਜਾਣੇ ਖੁਸ਼ ਹੋ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਅਤੇ ਮਿੰਕੀ ਵੀ ਮਿੰਕੀ ਵੀ ਬਹੁਤ ਖੁਸ਼ ਹੋਈ ਅਤੇ ਆਪਣੇ ਆਪਣੇ ਘਰਾਂ ਨੂੰ ਚਲੀ ਗਈ।